ਅੱਜ ਬੁੱਧਵਾਰ ਨੂੰ ਜਲੰਧਰ ਵਿੱਚ ਤਣਾਅ ਦਾ ਮਾਹੌਲ ਉਸ ਵੇਲੇ ਬਣ ਗਿਆ, ਜਦੋਂ ਇੱਕ ਸ਼ਰਾਰਤੀ ਅਨਸਰ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਲੱਗੇ ਬੋਰਡ ਨੂੰ ਫਾੜਿਆ ਗਿਆ। ਇਹ ਘਟਨਾ ਜਲੰਧਰ ਸ਼ਹਿਰ ਦੇ ਦਮੋਰੀਆ ਪੁਲ ਦੀ ਰਾਤ ਕਰੀਬ ਨੌਂ ਵਜੇ ਦੀ ਹੈ। ਜਾਣਕਾਰੀ ਮੁਤਾਬਿਕ ਦਮੋਰੀਆ ਪੁਲ ਦੇ ਕੋਲੋਂ ਦੋ ਸਿੰਘ ਨੌਜਵਾਨ ਗੁਜ਼ਰ ਰਹੇ ਸਨ। ਉਹਨਾਂ ਨੇ ਵੇਖਿਆ ਕਿ ਇੱਕ ਮੁੰਡਾ ਸ਼ਹਿਰ ਵਿੱਚ ਦੋ ਜਨਵਰੀ ਨੂੰ ਕੱਢੇ ਜਾਣ ਵਾਲੇ Nagar Kirtan ਦੇ ਬੋਰਡ ਨੂੰ ਫਾੜ ਰਿਹਾ ਸੀ। ਦੋਨਾਂ ਸਿੰਘ ਨੌਜਵਾਨਾਂ ਨੇ ਮੁੰਡੇ ਨੂੰ ਪੁੱਛਿਆ ਕਿ ਤੂੰ ਬੋਰਡ ਕਿਉਂ ਉਤਾਰ ਰਿਹਾ ਹੈ, ਤਾਂ ਉਸਨੇ ਆਖਿਆ ਕਿ ਉਸ ਨੂੰ ਮਾਲਕ ਨੇ ਫਾੜਨ ਲਈ ਆਖਿਆ ਹੈ। ਇਸ ਤੋਂ ਬਾਅਦ ਦੋ ਨੌਜਵਾਨਾਂ ਨੇ ਉਸ ਸ਼ਰਾਰਤੀ ਅਨਸਰ ਦੀ ਛਿੱਤਰ ਪਰੇਡ ਕਰ ਦਿੱਤੀ। ਤੋਂ ਬਾਅਦ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਅਤੇ ਮਾਮਲਾ ਹੋਰ ਵੀ ਗਰਮਾ ਗਿਆ। ਮਾਮਲਾ ਵੱਧਦਾ ਦੇਖ ਕੇ ਥਾਣਾ ਨੰਬਰ ਤਿੰਨ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ।
ਅੱਗੇ ਅੱਗੇ ਯਾਰ।
ਮਾਲਕ ਪਤਾ ਨਹੀਂ ਹੈਗਾ ਨਹੀਂ ਹੈਗਾ, ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ। ਕੋਈ ਨਹੀਂ, ਕੋਈ ਨਹੀਂ, ਅਸੀਂ ਅਸੀਂ ਇਹਨੂੰ ਜਾਣਦੇ, ਇਹਨੇ ਮਾਰਿਆ ਨਾ, ਇਹ ਆਪਣੀ ਗੁੰਡ ਭਰਾ ਨੂੰ ਬਚਾਵੇ। ਉਹ ਭਾਈ, ਇਹ ਭੈਣ ਪੰਜਾਬੀਆਂ ਦੇ ਹਾਵੀ ਹੋ ਜਾਂਦੇ ਨੇ। ਇਹਦੇ ਬਹੁਤ ਭਾਈ, ਇਹ ਨਹੀਂ ਪਤਾ ਕਿੱਥੇ ਪੈਣੀ ਹੈ।
Nagar Kirtan ਦਾ ਬੋਰਡ ਪਾਇਆ ਗਿਆ ਜੀ, ਦੇਖੋ ਤੁਸੀਂ।
ਮੁਰਦਾਬਾਦ, ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਥਾਣੇ ਜਾਇਆ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਮਾਲਕ ਦੇ ਘਰ ਜਿਹੜਾ ਕਿ ਉਹ ਲੈ ਕੇ ਜਾਇਆ ਜਾ ਰਿਹਾ।
ਆਓ ਸ਼ਰਮਾ ਜੀ, ਆਓ। ਟੋਪੀ ਵਾਲਾ, ਟੋਪੀ ਵਾਲਾ ਵੀ ਆ ਗਿਆ ਬਾਰ ਬਾਰ, ਆ ਟੋਪੀ ਵਾਲਾ ਵੀ ਆ ਗਿਆ ਬਾਰ ਬਾਰ। ਉੱਪਰ ਚੜਦਾ ਕਿੱਦਾਂ? ਉੱਪਰ ਚੜ ਕੇ ਜਾਣਾ ਮੈਂ ਤੁਹਾਡੇ ਸਾਹਮਣੇ ਹੀ ਆ, ਨਾ ਰੋਕਦਾ। ਨਹੀਂ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਚੰਗੀ ਗੱਲ ਹੈ ਤੁਸੀਂ ਆਪ ਨੂੰ, ਚੰਗੀ ਗੱਲ ਹੈ ਕਿ ਮਾੜੀ ਗੱਲ ਹੈ? ਤੁਸੀਂ ਆਪ ਕੋਈ ਕਹਿੰਦੇ ਕਿ ਇਨਸਾਨੀਅਤ ਹੁੰਦੀ, ਮਗਰ ਇਹ ਚੀਜ਼ ਨਹੀਂ ਹੈਗੀ ਭਾਜੀ। ਗੱਲ ਕਰਦੇ
ਸੁਣ ਲਓ ਕੌਂਸਲਰ ਸਾਹਿਬ।
ਗੁਰਦੁਆਰਾ ਦੀਵਾਨ ਸਥਾਨ ਤੋਂ ਜਿਹੜਾ ਚੱਲਦਾ Nagar Kirtan, ਸਾਰੇ ਸ਼ਹਿਰ ਜਿੰਨੇ ਵੀ ਸਿੱਖ ਜਥੇਬੰਦੀਆਂ ਸਾਰੇ ਉੱਥੇ ਬੇਨਤੀ ਹੈ ਕਿ ਜੋ ਹੋਇਆ ਬੜਾ ਮਾੜਾ ਹੋਇਆ। ਬਿਲਕੁਲ ਆਪਾਂ ਕਿਸੇ ਦੇ ਖਿਲਾਫ ਨਹੀਂ, ਹਰ ਦਾ ਸਤਿਕਾਰ ਕਰਨਾ ਸਾਡਾ ਫਰਜ਼।
ਚੰਗੀ ਤਰ੍ਹਾਂ ਤਲਾਸ਼ੀ ਲੈ ਕੇ ਹਵਾਲਾ।
ਜੇ ਕੋਈ ਸਾਡੇ ਘਰ ਆ ਜਾਵੇ,
ਤਲਾਸ਼ੀ ਲੈ ਕੇ ਹਵਾਲਾ ਜੀ ਸਰ।
ਜੇ ਕੋਈ ਸਾਡੇ ਘਰ ਹੀ ਚੜ ਕੇ ਆ ਜਾਵੇ, ਦੇਖੋ ਬੋਰਡ ਪਾੜੇ ਆ, ਵੀਡੀਓ ਕੋਲ ਆ, ਵੀਡੀਓ ਤੁਹਾਨੂੰ ਦਿਖਾ ਦਿੱਤਾ। ਜੀ ਜੀ। ਬੋਰਡ ਪਾੜਦੇ ਵੀਡੀਓ ਤੁਹਾਡੇ ਕੋਲ ਹੈ ਜੀ? ਅਸੀਂ
ਮੰਨਦਾ ਵੀ ਆ, ਮੈਨੂੰ ਫਲਾਣੇ ਬੰਦੇ ਨੇ ਭੇਜਿਆ, ਮੰਨਦਾ ਵੀ ਆ।
ਔਰ ਇਹਦਾ ਮਾਲਕ ਜਿਹੜਾ ਵਾ, ਜੋ ਬਣਦੀ ਕਾਰਵਾਈ ਆ, ਪਰਚਾ ਦਿਓ, ਗੱਲ ਖਤਮ ਹੋ। ਠੀਕ ਹੈ ਜੀ, ਕਲੀਅਰ ਕੱਟ ਗੱਲ।
ਕੋਈ ਕੰਪਰੋਮਾਈਜ਼ ਨਹੀਂ, ਪਰਚਾ ਦਿਓ ਇਹਦੇ ਖਿਲਾਫ, ਇਹਦੇ ਮਦਦ
ਭਾਜੀ, ਸ਼ਹਿਰ ਦਾ ਮਾਹੌਲ ਆਪਾਂ ਠੀਕ ਰੱਖਣਾ, ਸਾਡੇ ਕੋਈ ਨੇੜੇ ਥੋੜੀ ਹੈ।
ਐਸਪੀ ਦਾ ਸਾਨੂੰ ਵਿਸ਼ਵਾਸ ਹੈ, ਤੁਸੀਂ ਸਾਡੇ ਭਰਾ ਜੇ। ਨਹੀਂ, ਸਾਨੂੰ ਪਤਾ ਬਸ ਅਸੀਂ ਇੱਕੋ ਚੀਜ਼ ਦੇ ਖਿਲਾਫ ਹੋਵਾਂਗੇ, ਜੇ ਧੱਕਾ ਹੋਇਆ ਤਾਂ।
ਨਹੀਂ ਹੁੰਦਾ ਜੀ, ਭਰੋਸਾ।
ਧੱਕਾ ਨਹੀਂ ਬੁਲਾ ਛੱਡ, ਬਾਕੀ ਸਭ ਕੁਝ।
ਜੀ।
ਉਹ
ਹਾਂ, Nagar Kirtan ਦੇ ਸਮੇਂ ਇਸ ਗੱਲ ਦਾ ਖਿਆਲ ਰੱਖਿਓ, ਸਿਰਫ Nagar Kirtan. ਔਰ ਇਸ ਵਾਰ ਪੰਦਰਾਂ ਤੋਂ ਵੀਹ ਬੋਰਡ ਲੱਥ ਚੁੱਕੇ ਆ, ਇੱਕੀਵਾਂ ਜਾਂ ਬਾਈਵਾਂ ਬੋਰਡ ਸੀ ਇਹ। ਇੱਕ ਸਾਡੇ ਸਿੰਘ ਸਾਹਿਬ ਲੱਗੇ ਸੀ, ਉੱਥੋਂ ਉਹਨਾਂ ਨੇ ਦੇਖ ਲਿਆ, ਜਦੋਂ ਨੂੰ ਉਤਾਰਦੇ ਉਤਾਰਦਿਆਂ ਦੇਖ ਲਿਆ, ਉਹਨਾਂ ਨੇ ਫੋਟੋ ਖਿੱਚੀ, ਵੀਡੀਓ ਬਣਾਈ, ਉਹਨਾਂ ਨੇ ਉਤਾਰਦਿਆਂ ਦੇਖ ਲਿਆ। ਉਹਨਾਂ ਦਾ ਫੋਨ ਆਇਆ, ਮੈਂ ਘਰ ਖਾਣਾ ਖਾ ਕੇ ਮੈਨੂੰ ਫੋਨ ਆਇਆ, ਉੱਥੋਂ ਮੈਂ ਭਾਜੀ ਕੋਲ ਸੀ, ਮੈਂ ਉਹਨਾਂ ਨੂੰ ਫੋਨ ਕੀਤਾ ਵੀ ਤੁਸੀਂ ਪਹੁੰਚੋ, ਅੱਗੋਂ ਸਾਰੇ
ਬਹਿ ਜਾਓ ਭਰਾ ਮੇਰੇ।
ਇਹਨਾਂ ਵੀ ਸਾਰੇ ਪਾਸੇ ਲੱਗਦੇ, ਕਰੀਬ ਸਵਾ ਸੌ ਦੇ ਕਰੀਬ ਦੇ ਬੋਰਡ ਲੱਗਦੇ ਆ ਸਾਡੇ।
ਠੀਕ ਹੈ ਜੀ, ਤੇ ਕਦੋਂ ਤੇ ਗਾਣੇ ਸ਼ੁਰੂ ਕੀਤੇ?
ਕਿਤੇ ਗੱਲ ਹੋਏਗੀ, ਉਸ ਤੋਂ ਬਾਅਦ ਆ ਕੇ ਤੁਹਾਨੂੰ ਉਹ ਸਾਨੂੰ ਅਸੀਂ ਇਹ ਇਹਦੇ ਤੋਂ ਹੀ ਸੁਣਿਆ ਜੀ। ਅਸੀਂ ਤਾਂ ਆ ਕੇ ਪਿਆਰ ਨਾਲ ਪੁੱਛਿਆ, ਯਾਰ ਤੂੰ ਗਰੀਬ ਬੰਦਾ, ਤੈਨੂੰ ਆਪਾਂ ਕੁਝ ਨਹੀਂ ਕਹਿਣਾ, ਸਾਨੂੰ ਦੱਸ ਦੇ ਤੂੰ ਕਿਉਂ ਇਦਾਂ ਕੀਤਾ। ਉਹ ਕਹਿੰਦਾ ਜੀ ਮੈਨੂੰ ਸ਼ਾਮ ਆਰਟਸ ਵਾਲੇ ਨੇ ਭੇਜਿਆ, ਮੈਂ ਉਹਨੂੰ ਫੋਟੋ ਭੇਜੀ ਤੇ ਉਹਨੇ ਕਿਹਾ ਜੀ ਬੋਰਡ ਪਾੜ ਦੇ। ਅਸੀਂ ਉਹਨੂੰ ਸ਼ਾਮ ਆਰਟਸ ਵਾਲੇ ਨੂੰ ਪਛਾਣਿਆ, ਉਹ ਦੱਸੇ ਉਹਨੇ ਕਿਉਂ ਇਦਾਂ ਕੀਤਾ, ਉਹ ਹੁਣ ਪੁਲਿਸ ਜਵਾਬ।
ਉਹ ਜਿਹੜੀ ਦੁਕਾਨ ਹੈ ਕਿੱਥੇ ਕਰਕੇ ਮੌਜੂਦ ਹੈ?
ਉਹਦੀ ਦੁਕਾਨ ਪ੍ਰਤਾਪ ਬਾਗ ਦੇ ਕੋਲ ਦੱਸੀ ਜਾ ਰਹੀ ਹੈ ਸ਼ਾਮ ਆਰਟਸ ਦੇ ਨਾਲ।
ਤੇ ਉਹਨਾਂ ਨੂੰ ਫੋਨ ਵਗੈਰਾ ਕੀਤਾ ਗਿਆ ਸੀ?
ਫੋਨ ਉਹਦੇ ਬੰਦ ਹੈ ਜੀ, ਉਸੇ ਬੰਦੇ ਦੇ ਫੋਨ ਤੋਂ ਦਸ ਮਿੰਟ ਬਾਅਦ ਕੀਤਾ, ਬੰਦ ਸੀ।
ਤੇ ਘਰ ਵੀ ਉੱਥੇ ਹੀ ਆ ਉਹਨਾਂ ਦੇ?
ਘਰ ਹਾਂਜੀ, ਆਪਾਂ ਹਾਂ ਪੁਲਿਸ ਦੇ ਹਵਾਲੇ ਕਰਤਾ, ਹੁਣ ਪੁਲਿਸ ਆਪੇ ਨੂੰ ਵੈਰੀਫਾਈ ਕਰੇਗੀ।
ਹਾਂ, ਡਿਪਟੀ ਸਾਹਿਬ ਨੇ ਆਪਣੇ, ਦੇਖੋ ਪੁਲਿਸ ਆਪਣੀ ਕਾਰਵਾਈ ਤੋਂ ਬੰਦਾ ਅਰੈਸਟ ਕਰ ਲਿਆ ਪੁਲਿਸ ਨੇ ਤੇ ਬਹੁਤ ਵਧੀਆ ਪੁਲਿਸ ਆਪਣੇ ਮੌਕੇ ਤੇ ਪਹੁੰਚੀ, ਉਹਨਾਂ ਨੇ ਬੰਦਾ ਅਰੈਸਟ ਕੀਤਾ ਹੋਇਆ ਔਰ ਪ੍ਰਸ਼ਾਸਨ ਨਾਲ ਸ- ਅੰਦਰ ਬੈਠੇ ਨੇ, ਬਿੱਟੂ ਭਾਜੀ ਬੈਠੇ ਨੇ, ਸ਼ਹਿਰੀ ਬੈਠਾ ਹੈ, ਅੰਦਰ ਲੱਗੇ ਹੋਏ ਨੇ ਸਾਰੇ ਆਪਣੀ ਕਾਰਵਾਈ ਕਰਨ। ਹੁਣੇ ਦਸ ਮਿੰਟ ਪਤਾ ਲੱਗ ਜਾਂਦਾ ਐਫ ਆਰ ਆਈ ਦਰਜ ਹੋਏਗੀ ਤੇ ਉਹਨੇ ਨਹੀਂ ਹੋਏਗੀ ਤੇ ਫਿਰ ਇਹ ਸਾਰੇ ਵੀਰ ਇੱਕ ਵਾਰੀ ਸਾਰੇ ਪਹੁੰਚੇ ਹੋਏ ਨੇ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੇ। ਜੇ ਨਹੀਂ ਕਰਨਗੇ ਫਿਰ ਦੂਜੇ ਪਾਸੇ ਜਦ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਕੋਆਪਰੇਟ ਕਰ ਰਿਹਾ ਤੇ ਫਿਰ ਕੋਈ ਲੋੜ ਹੀ ਨਹੀਂ, ਬਸ ਲੱਗੇ ਹੋਏ ਨੇ, ਹੁਣੇ ਦਸ ਮਿੰਟ 'ਚ ਕਰਨਗੇ ਉਹਦੇ ਤੇ ਪਰਚਾ ਦਰਜ।
ਠੀਕ ਹੈ।
ਹਰ ਧਰਮ 'ਚ ਹੁੰਦੇ ਨੇ, ਹਰ ਮਜ਼ਹਬ, ਜਿਨ੍ਹਾਂ ਨੂੰ ਇਹ ਚੀਜ਼ਾਂ ਬਾਰੇ ਕੁਛ ਨਹੀਂ ਪਤਾ ਹੁੰਦਾ।
ਲੇਕਿਨ ਅਕਸਰ ਹੀ Nagar Kirtan ਦੌਰਾਨ ਇਹੋ ਜਿਹਾ ਮਾਮਲਾ ਕਿਉਂ ਆਉਂਦਾ?
ਮੇਰੇ ਕਹਿ ਸਕਦੇ ਹਾਂ ਕਿ ਕਿਸੇ ਕੋ ਕਿਸੇ ਚੀਜ਼ ਦੀ ਨਹੀਂ ਦੇਖੀ ਜਾਂਦੀ ਕਿ ਹਾਂ ਵੀ ਇਹ ਕਿਉਂ ਵੱਧ ਚੜ ਗਿਆ। ਵੈਸੇ ਤਾਂ ਯਾਰ ਇਦਾਂ ਦੀ ਕੋਈ ਗੱਲ ਨਹੀਂ, ਮੈਂ ਮੇਰੀ ਨੌਲੇਜ ਤਾਂ ਪਹਿਲੀ ਵਾਰੀ ਆਈ ਹੈ ਇਹ ਚੀਜ਼, ਵੈਸੇ ਬੋਰਡ ਕਿਉਂ ਕੋਈ ਪਾੜੇਗਾ? ਜੇ ਉਹਨੇ ਪਾੜਿਆ, ਗਲਤ ਕੀਤਾ, ਤਾਂ ਪ੍ਰਸ਼ਾਸਨ ਉਹਨਾਂ ਦੀ ਕਾਰਵਾਈ ਕਰ ਰਿਹਾ ਉਹਨਾਂ ਤੇ ਪੂਰੀ। ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰੇਗਾ,
ਕੋਈ ਠੇਕੇਦਾਰ ਦਾ ਵੀ ਨਾਮ ਆ ਰਿਹਾ, ਕਿਸੇ ਨੇ ਕਿਹਾ ਕਿ ਬੋਰਡ ਫਾੜਨ ਵਾਸਤੇ, ਜਿੱਦਾਂ ਦੇ ਲੋਕ ਕਹਿ ਰਹੇ ਨੇ।
ਇਹ ਤਾਂ ਹੁਣ ਠੇਕੇਦਾਰ ਨਾਲ ਹੀ ਗੱਲ ਕਰਕੇ ਪਤਾ ਲੱਗੇਗਾ ਕਿ ਕਿਉਂ ਉਹਨੂੰ ਠੇਕੇਦਾਰ ਨੇ ਕਿਹਾ। ਜਿਹਦਾ ਬੋਰਡ ਲੱਗਿਆ ਉਹਦੇ ਤੇ ਠੇਕੇਦਾਰ ਦਾ ਨਾਮ ਲਿਖਿਆ ਹੋਏਗਾ, ਸਭ ਕੁਝ ਲਿਖਦੇ ਹੀ ਅੱਜ ਕੱਲ੍ਹ, ਪ੍ਰਸ਼ਾਸਨ ਨਾਲੋਂ ਪੱਕਾ ਪਤਾ ਲੱਗ ਜਾਏਗਾ ਹੁਣੇ ਥੋੜ੍ਹੀ ਦੇਰ ਵਿੱਚ।
ਪਰ ਠੇਕੇਦਾਰ ਤਾਂ ਨਹੀਂ ਸਾਈਕੋ ਹੋਏਗਾ, ਉਹਨੂੰ ਤਾਂ ਨੌਲੇਜ ਹੋਏਗੀ ਨਾ ਇਸ ਚੀਜ਼ ਦੀ।
ਹਾਂਜੀ ਹਾਂਜੀ ਹਾਂਜੀ, ਉਹੀ ਕਹਿ ਰਹੇ ਨੇ, ਪ੍ਰਸ਼ਾਸਨ ਆਪਣੀ ਤਾਂ ਹੀ ਕਾਰਵਾਈ ਕਰ ਰਿਹਾ, ਤਾਂ ਹੀ ਉਹਨੂੰ ਅੰਦਰ ਲੈ ਕੇ ਗਏ ਹੋਏ ਨੇ, ਉਹਨੂੰ ਅੰਦਰ ਫੜ ਲਿਆ ਹੋਇਆ। ਦੱਸੇਗਾ ਕਿ ਮੈਂ ਸਾਈਕੋ ਆ ਜਾਂ ਠੇਕੇਦਾਰ ਸਾਈਕੋ, ਜਿਹੜਾ ਵੀ ਸਾਈਕੋ ਹੁੰਦਾ ਸਾਰਿਆਂ ਦੇ ਸਾਹਮਣੇ ਹੁਣੇ ਕਰਨਗੇ।
ਨਹੀਂ, ਉਹ ਤਾਂ ਇਹ ਇਹ ਵੀ ਦੱਸਿਆ ਜਾ ਰਿਹਾ ਕਿ ਉਹਨੇ ਫੋਟੋ ਵੀ ਭੇਜੀ ਸੀ ਕਿ ਠੇਕੇਦਾਰ ਨੂੰ, ਠੇਕੇਦਾਰ ਨੇ ਕਿਹਾ ਕਿ ਨਹੀਂ ਜੀ, ਪਾੜ ਦਿਓ ਜੀ ਬੋਰਡ ਨੂੰ। ਇਦਾਂ ਦੀ ਕੋਈ ਗੱਲ ਸਾਹਮਣੇ ਆਈ ਹੈ?
ਇਹ ਇਸ ਚੀਜ਼ ਬਾਰੇ ਮੈਂ ਨਹੀਂ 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 ਇਸ ਚੀਜ਼ ਦੀ ਮੇਰੇ ਕੋਲ ਨੌਲੇਜ।
ਕਹਿੰਦੇ ਉਹਨੇ ਪਹਿਲੇ ਹੋਰ ਵੀ ਬੋਰਡ ਫਾੜੇ ਆ।
ਜੇ ਪਾੜੇ ਹੋਣਗੇ ਤੇ ਫਿਰ ਬੋਰਡ ਹੋਰ ਵੀ ਨਜ਼ਰ ਆਣਗੇ ਹੀ। ਤੇ ਸ਼ਾਇਦ ਜੇ ਫਟੇ ਹੋਣਗੇ ਤੇ ਫਿਰ ਤੇ ਉਹਦੇ ਬਣਦੀ ਕਾਰਵਾਈ ਹੋਏਗੀ, ਕਿਉਂ ਨਹੀਂ ਹੋਏਗੀ ਕਾਰਵਾਈ?
ਬਾਰੇ ਲਿਖਿਆ ਗਿਆ, Nagar Kirtan ਬਾਰੇ ਲਿਖਿਆ ਗਿਆ ਤੇ ਅਸੀਂ ਇਸ ਨੂੰ ਨਾ ਹਟਾਇਆ।
ਸੀ ਕੋਈ ਸ਼ਾਮ ਆਰਟ ਵਾਲ ਦਾ ਅ, ਲੜਕਾ ਹੈਗਾ ਜਿਹਨੇ ਅ, ਆਪਣੇ ਉਹਦੇ ਬੋਰਡ ਪਾੜੇ ਨੇ।
ਡਿਪਟੀ ਸਾਹਿਬ, ਉੱਥੇ ਦਮੋਰਿਆ ਪੁਲ ਦੇ ਪਰਮਾਨੈਂਟ ਨਾਕਾ ਵੀ ਲੱਗਾ ਹੁੰਦਾ, ਪੁਲਿਸ ਦੀ ਗਸ਼ਤ ਵੀ ਹੁੰਦੀ, ਲੇਕਿਨ ਤਾਂ ਵੀ ਧਾਰਮਿਕ ਬੋਰਡ ਫਟਿਆ ਗਿਆ, ਕਿਉਂਕਿ ਸਮਾਂ ਵੀ ਕੋਈ ਜ਼ਿਆਦਾ ਨਹੀਂ ਰਿਹਾ ਉਦੋਂ ਹੀ।
ਦੇਖੋ ਐਸਾ ਹੈ, ਦੇਖੋ ਸੁਣੋ ਸੁਣੋ, ਹਮੇਸ਼ਾ ਸਾਰੇ ਸ਼ਹਿਰ ਅ, 'ਚ ਚੱਲਦੀ ਹੈ ਗਸ਼ਤ ਤੇ ਉਹ ਜਿਵੇਂ ਹੀ ਪਤਾ ਲੱਗਿਆ ਇਮੀਡੀਏਟਲੀ ਅਸੀਂ ਪਹੁੰਚ ਗਏ ਜੀ। ਇੱਕ ਇਮੀਡੀਏਟਲੀ ਦੇਖੋ, ਜਦ ਸਾਨੂੰ ਇਨਫੋਰਮੇਸ਼ਨ ਮਿਲੀ ਨਾਲ ਦੀ ਨਾਲ ਉੱਥੇ ਪਹੁੰਚ ਗਏ।
ਲੇਕਿਨ ਡਿਪਟੀ ਸਾਹਿਬ, ਜਦੋਂ ਵੀ ਕੋਈ ਅਹ, ਡਿਪਟੀ ਸਾਹਿਬ
ਸਰ, ਠੇਕੇਦਾਰ ਦਾ ਪਤਾ ਲੱਗਾ,
ਮੈਂ ਦੋ ਤਿੰਨ ਮਿੰਟ ਦੇ ਵਿੱਚ ਅਸੀਂ ਸਾਰੇ
ਡਿਪਟੀ
ਠੇਕੇਦਾਰ ਕੌਣ ਸੀ?
ਪਹੁੰਚ ਗਏ।
ਸਾਹਿਬ ਹਰ ਵਾਰੀ ਜਦੋਂ ਵੀ ਕੋਈ Nagar Kirtan ਹੁੰਦਾ ਹੈ ਜੀ, ਬੋਰਡ ਫਾੜਨ ਦਾ ਧਾਰਮਿਕ ਨੂੰ ਲੈ ਕੇ ਅਕਸਰ ਹੀ ਵਿਵਾਦ ਹੁੰਦਾ।
ਦੇਖੋ ਜੀ, ਜੋ ਕੋਈ ਇਦਾਂ ਧਾਰਮਿਕ ਭਾਵਨਾ ਨੂੰ ਭੜਕਾਊਗਾ ਉਹ ਤੇ ਬਣਦੀ ਕਾਰਵਾਈ ਹੋਊਗੀ,
ਕੋਈ ਪਤਾ ਲੱਗਾ?
ਸਰ, ਠੇਕੇਦਾਰ ਦਾ ਪਤਾ ਲੱਗਾ ਹੁਣ ਤੱਕ ਜੀ?
ਬਿਲਕੁਲ, ਔਰ ਸਖਤ ਤੋਂ ਸਖਤ ਕਾਰਵਾਈ ਹੋਊਗੀ। ਇਹਦੇ ਵਿੱਚ ਕੋਈ ਉਹਦੇ ਨਾਲ ਲਿਹਾਜ਼ ਨਹੀਂ।
ਲੇਕਿਨ ਉਹ ਬ- ਬੰਦਾ ਜਿਹੜਾ ਕਾਬੂ ਕੀਤਾ, ਉਹਦਾ ਕੀ ਨਾਮ ਹੈ?
ਇਹ ਹਲੇ ਚੱਲਦੇ ਪ੍ਰਦੀਪ ਹੈ ਜੀ, ਪ੍ਰਦੀਪ ਚੱਲ
ਕੋਈ ਮਾਸਟਰਮਾਈਂਡ ਪਤਾ ਲੱਗਾ ਕੌਣ ਕਰਵਾਉਣ ਵਾਲਾ ਹੈ?
ਕਿੱਥੇ ਦਾ ਰਹਿਣ ਵਾਲਾ ਸਰ?
ਦੇਖੋ ਜੀ, ਜੋ ਲਿਖਵਾ ਰਹੇ ਨੇ ਜੀ, ਜੋ ਇਹ ਸਾਨੂੰ ਸਟੇਟਮੈਂਟ 'ਚ ਲਿਖਵਾਉਣਗੇ ਉਹਦੇ ਮੁਤਾਬਕ ਡੀਟੋ ਕਾਰਵਾਈ ਹੋਊਗੀ, ਕੋਈ ਉਹਦੇ ਵਿੱਚ ਫਰਕ ਨਹੀਂ।
ਕੋਈ ਆਪ ਸੀਗਾ, ਕੀ ਕਾਰਨ ਸੀਗਾ?
ਸਰ, ਕਿੱਥੇ ਦਾ ਰਹਿਣ ਵਾਲਾ, ਕਿੱਥੇ ਦਾ ਵਿਅਕਤੀ?
ਕੋਈ ਦੱਸਿਆ ਜਾ ਰਿਹਾ ਕਿ ਕੋਈ ਪ੍ਰਿੰਟਡ ਆਰਟ ਦਾ ਵੀ ਕੋਈ ਸਾਹਮਣੇ ਆ ਰਿਹਾ ਸੀ ਨਾਮ।
ਹਾਂਜੀ, ਅਗਰ ਨਾਮ ਹੈ ਤਾਂ ਜ਼ਰੂਰ ਕਾਰਵਾਈ ਹੋਊਗੀ। ਕੋਈ ਨੇੜੇ ਥੋੜ੍ਹੀ ਹੈ ਜੀ।
ਨਹੀਂ ਸਰ, ਤੁਹਾਨੂੰ ਪਤਾ ਕੌਣ ਹੈ, ਕੌਣ ਹੈ ਉਹ ਵਿਅਕਤੀ?
ਅਗਰ ਕੋਈ ਮਾਹੌਲ ਖਰਾਬ ਕਰ ਰਿਹਾ ਸ਼ਹਿਰ ਦਾ, ਕੋਈ ਵੀ ਹੋਇਆ, ਬਖਸ਼ਿਆ ਨਹੀਂ ਜਾਊਗਾ।
ਕਿੰਨੇ ਜਣੇ ਸੀਗੇ ਉਹ? ਇੱਕ ਸੀ, ਦੋ ਸੀ?
ਜੇ ਇੱਕ ਲੜਕਾ ਹੀ ਸੀ ਜਿਹੜੇ ਮੌਕੇ ਤੇ ਅਸੀਂ
ਡਿਪਟੀ ਸਾਹਿਬ, ਕਿੱਥੇ ਦਾ ਬੰਦਾ ਰਹਿਣ ਵਾਲਾ ਜਿਹੜਾ ਇਹ ਅ, ਵਿਅਕਤੀ ਰਾਉਂਡ
ਇਹ ਹਾਲੇ ਵੈਰੀਫਾਈ ਕਰ ਰਹੇ ਹਾਂ ਜੀ, ਹਾਲੇ ਨਾਲ ਹੀ ਨੇ ਮੋਹਤਬਰ ਬੰਦੇ ਬੈਠੇ ਨੇ ਸਾਰੇ ਆਪਣੇ ਜਥੇਬੰਦੀ ਤੇ ਬੈਠ ਕੇ ਅਸੀਂ ਕਾਰਵਾਈ, ਉਹ ਸਟੇਟਮੈਂਟ ਲਿਖਾ ਰਹੇ ਹਾਂ, ਜੋ ਉਹਦੇ ਵਿੱਚ ਆਊ ਉਹਦੇ ਮੁਤਾਬਕ ਕਾਨੂੰਨ ਮੁਤਾਬਕ ਪ੍ਰੋਪਰ ਕਾਰਵਾਈ ਹੋ ਰਹੀ ਹੈ ਜੀ। ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਮੀਡੀਆ ਦਾ ਧੰਨਵਾਦ ਜਿਹੜਾ ਇਸ ਪਰੇਸ਼ਾਨੀ ਦੀ ਘੜੀ ਦੇ ਵਿੱਚ ਸਾਡੇ ਨਾਲ ਖੜੇ ਹੋਏ ਇਸ ਸਮੇਂ ਵੀ, ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ। ਔਰ ਦੂਸਰੀ ਬੇਨਤੀ ਹੈ ਕਿ ਪ੍ਰਸ਼ਾਸਨ ਨੇ ਇੱਕ ਬੰਦਾ ਤਾਂ ਕਾਬੂ ਕਰ ਲਿਆ, ਦੂਜੇ ਦੇ ਘਰ ਰੇਡ ਕਰਾ ਦਿੱਤੀ ਹੈ। ਇੱਕ ਸੌ ਉਣਾਸੀ ਐਫ ਆਈ ਆਰ ਦਰਜ ਹੋ ਗਈ ਹੈ, ਜਿਹੜੀ ਕਿ ਮੇਰੇ ਖਿਆਲ ਹੋਰ ਅੱਧੇ ਘੰਟੇ ਬਾਅਦ ਦਰਜ ਹੋਏਗੀ, ਪੱਚੀ ਬਾਰਾਂ ਚ ਪਏਗੀ। ਇੱਕ ਸੌ ਉਣਾਸੀ ਨੰਬਰ ਐਫ ਆਈ ਆਰ ਦਰਜ ਕੀਤੀ ਹੈ, ਧਾਰਾਵਾਂ ਸਵੇਰੇ ਆ ਜਾਣਗੀਆਂ, ਪੀ ਡੀ ਐਫ ਉਹਦੀ ਆ ਜਾਏਗੀ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਦੋਸ਼ੀਆਂ ਨੂੰ ਕਿਸੇ ਵੀ ਤਰੀਕੇ ਬਖਸ਼ਿਆ ਨਾ ਜਾਵੇ, ਜਿਹੜਾ ਹਿਰਾਸਤ 'ਚ ਵੀ ਹੈ ਤੇ ਜਾਂ ਜਿਹਨੂੰ ਵੀ ਫੜਨ ਗਏ ਨੇ, ਕਿਉਂਕਿ ਇਹ ਸਾਜ਼ਿਸ਼ ਤਹਿਤ ਹੋ ਰਿਹਾ। ਪਹਿਲਾਂ ਵੀ ਅਸੀਂ ਛੇ ਨੰਬਰ 'ਚ ਕੰਪਲੇਂਟ ਕਰਾਈ ਹੈ, ਨਵੰਬਰ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਦੇ ਪੁਰਬ ਤੇ ਵੀ ਸਾਡੇ ਪੱਚੀ ਬੋਰਡ ਲੱਥੇ ਆ, ਹੁਣ ਇਹ ਵੀਹਵਾਂ ਬਾਈਵਾਂ ਬੋਰਡ ਸਾਡਾ ਲੱਥ ਰਿਹਾ ਸੀ। ਔਰ ਖਾਸ ਕਰਕੇ ਸਾਨੂੰ ਇਹ ਨਿਸ਼ਾਨਾ ਸਿੱਖ ਧਰਮ ਨੂੰ ਕੀਤਾ ਜਾਂਦਾ, ਪੰਜਾਬੀਆਂ ਨੂੰ ਕੀਤਾ ਜਾਂਦਾ। ਅਸੀਂ ਇਸ ਦੇ ਬਿਲਕੁਲ ਖਿਲਾਫ ਹਾਂ ਔਰ ਪੂਰੀ ਆਵਾਜ਼ ਉਠਾਵਾਂਗੇ। ਜੇ ਇਹਨਾਂ ਤੇ ਐਫ ਆਈ ਆਰ ਹੋਣ ਦੇ ਬਾਵਜੂਦ ਵੀ ਕਾਰਵਾਈ ਨਾ ਹੋਈ, ਫਿਰ ਅੱਗੇ ਅਸੀਂ ਸਖਤ ਜੋ ਵੀ ਕਰਨਾ ਹੋਇਆ, ਇਹਦੇ ਸਖਤ ਤੋਂ ਸਖਤ ਕੰਮ ਅਸੀਂ ਕਰਾਂਗੇ।
ਸਰ, ਦੇਖਿਆ ਜਾਂਦਾ ਜਦੋਂ ਵੀ ਇਹ ਧਾਰਮਿਕ ਕੰਮ ਆਉਂਦੇ ਨੇ, ਇਸ ਤਰ੍ਹਾਂ ਕਿਉਂ ਹੁੰਦਾ ਹੈ? ਹੋਲਡਿੰਗ ਬੋਰਡ ਕਿਉਂ ਫਾੜੇ ਜਾਂਦੇ ਨੇ?
ਜਾਣ ਕੇ ਸ਼ਰਾਰਤਾਂ ਕਰਾਈਆਂ ਜਾਂਦੀਆਂ।
ਇਹ ਸਾਰੇ ਸ਼ਰਾਰਤ ਹੈ, ਬਿਲਕੁਲ ਸਾਜ਼ਿਸ਼ ਤਹਿਤ ਹੋ ਰਿਹਾ ਵਾ। ਮੈਂ ਤੁਹਾਨੂੰ ਦੱਸਿਆ, ਪਿਛਲੇ ਸਾਲ ਵੀ ਅਸੀਂ ਨਵੰਬਰ ਦੇ ਵਿੱਚ ਐਫ ਆਈ ਆਰ ਦਰਜ ਕਰਵਾਈ ਸੀ ਛੇ ਨੰਬਰ ਦੇ ਵਿੱਚ, ਉਦੋਂ ਮਿਸ਼ਨ ਚੌਂਕ 'ਚ ਪੰਗਾ ਇਦਾਂ ਦਾ ਪਿਆ ਸੀ। ਉਸ ਤੋਂ ਬਾਅਦ ਛੋਟੀ ਮੋਟੀ ਗੱਲ ਦੀ ਅਸੀਂ ਕੰਪਲੇਂਟ ਨਹੀਂ ਕਰਦੇ। ਨਵੰਬਰ ਦੇ ਵਿੱਚ ਵੀ ਤੁਹਾਨੂੰ ਦੱਸਿਆ, ਦੁਬਾਰਾ ਰਿਪੀਟ ਕਰ ਰਿਹਾ, ਨਵੰਬਰ ਦੇ ਵਿੱਚ ਵੀ ਸਾਡੇ ਪੱਚੀ ਬੋਰਡ ਉਤਰੇ ਔਰ ਇਹ ਬੋਰਡ ਅੱਜ ਹੀ ਲੱਗਾ ਸੀ ਔਰ ਅੱਜ ਸ਼ਾਮ ਨੂੰ ਹੀ ਲੱਥਣ ਲੱਗ ਗਿਆ। ਔਰ
ਕੀ ਲੱਗਦਾ ਜਿਹੜਾ ਸ਼ਹਿਰ ਦਾ ਮਾਹੌਲ ਹੈ, ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ?
ਇਹ ਸੁੱਤੇ ਸ਼ੇਰ ਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਇਹਨਾਂ ਨੂੰ ਇਹ ਨਹੀਂ ਪਤਾ ਉਹਦੇ ਨਤੀਜੇ ਕਿੰਨੇ ਭਿਆਨਕ ਹੋ ਸਕਦੇ ਆ। ਇਹ ਹੁਣ ਇਹਨਾਂ ਨੂੰ ਆਪ ਹੀ ਸਮਝ ਲੈਣਾ ਚਾਹੀਦਾ।
ਸਰ, ਤੁਹਾਨੂੰ ਲੱਗਦਾ ਹੈ ਕਿ ਜਿੱਦਾਂ ਹੁਣ
ਹਾਂਜੀ ਸ਼ੈਰੀ ਜੀ, ਹਾਂਜੀ ਸ਼ੈਰੀ ਜੀ,
ਪਹਿਲੇ ਤਾਂ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਤੇ ਸਾਰੇ ਮੀਡੀਆ ਵਾਲੇ ਵੀਰਾਂ ਦਾ ਧੰਨਵਾਦ। ਬੇਨਤੀ ਹੈ ਕਿ ਜਲੰਧਰ ਸ਼ਹਿਰ ਦਾ ਜੋ ਕਿ ਇੱਕ ਸਭ ਤੋਂ ਪੁਰਾਤਨ ਸਾਡੇ ਬਜ਼ੁਰਗਾਂ ਦੇ ਸਮੇਂ ਦਾ ਗੁਰਦੁਆਰਾ ਦੀਵਾਨ ਸਥਾਨ ਸੈਂਟਰ ਟਾਊਨ ਤੋਂ Nagar Kirtan ਨਿਕਲਦਾ, ਹਰ ਸਾਲ ਉਹਦੇ ਬੋਰਡ ਲੱਗਦੇ ਆ। ਪਿਛਲੇ ਸਾਲ ਵੀ ਇੱਕ ਕੰਪਲੇਂਟ ਜਿਹੜੀ ਡਿਵੀਜ਼ਨ ਨੰਬਰ ਛੇ 'ਚ ਕਰਾਈ ਸੀ ਸਾਡੇ ਜਿਹੜੇ ਵੱਡੇ ਭਰਾ ਨੇ ਗੁਰਮੀਤ ਸਿੰਘ ਬਿੱਟੂ ਜੀ ਵੱਲੋਂ, ਉਹ ਵੀ ਅਫਸਰ ਸਾਹਿਬਾਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਬੰਦਾ ਫੜਾਂਗੇ, ਪਰ ਨਹੀਂ ਸੀ ਫੜਿਆ ਗਿਆ। ਅੱਜ ਅਚਨਚੇਤ ਤੇ ਸਾਡੇ ਸਿੰਘ ਦੋ ਭਰਾ ਸਾਡੇ ਵੀਰ ਗੱਜਾ ਸਿੰਘ ਉਰੀ ਉੱਥੋਂ ਗੁਜ਼ਰਦੇ ਪਏ ਸੀਗੇ ਔਰ ਇਹਨਾਂ ਨੇ ਉਹਨੂੰ ਪੁੱਛਿਆ ਵੀ ਭਾਈ ਤੂੰ ਇਹ ਕੀ ਕਰਦਾ ਪਿਆ? ਉਹ ਘਬਰਾ ਗਿਆ, ਕਟਰ ਦੇ ਨਾਲ ਬੋਰਡ ਕੱਟਦਾ ਪਿਆ ਸੀ ਜਿਹਦੇ ਤੇ ਗੁਰੂ ਪਾਤਸ਼ਾਹ ਦਾ ਨਾਂ ਲਿਖਿਆ ਸੀਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਕਿਉਂਕਿ ਦੋ ਤਰੀਕ ਸ਼ਹਿਰ ਦਾ ਸਭ ਤੋਂ ਵੱਡਾ Nagar Kirtan. ਇੱਕ ਤਾਂ ਸਿੱਖ ਕੌਮ ਇਸ ਦੌਰ ਤੋਂ ਨਿਕਲਦੀ ਵੀ ਕਿਉਂਕਿ ਸ਼ਹੀਦੀ ਦਿਹਾੜੇ ਸਾਹਿਬਜ਼ਾਦਿਆਂ ਦੇ ਚੱਲਦੇ ਪਿਆ, ਅਸੀਂ ਸਾਰੇ ਉੱਧਰ ਆ ਕਿ ਸ਼ਹੀਦੀ ਦਿਹਾੜੇ ਚੱਲਦੇ, ਇੱਕ ਦੌਰ ਹੁੰਦਾ ਸਿੱਖ ਕੌਮ ਦਾ ਕਿ ਇਹ ਜਿਹੜੇ ਦੌਰ ਹੁੰਦੇ ਸਾਡੇ ਵਾਸਤੇ ਉਸ ਇਤਿਹਾਸ ਯਾਦ ਕਰਨ ਦਾ ਸਾਡਾ ਸਮਾਂ ਹੁੰਦਾ ਕਿ ਹਾਂ ਬਈ ਇਹ ਜਿਹੜੀਆਂ ਸ਼ਹੀਦੀਆਂ ਹੋਈਆਂ ਸੀਗੀਆਂ ਸਾਡੀ ਸਿੱਖਾਂ ਸਿੱਖ ਕੌਮ ਬਹੁਤ ਜ਼ਿਆਦਾ ਲਾਸਾਨੀ ਸ਼ਹਾਦਤ ਨੂੰ ਮਨਾਉਂਦੀ ਹੈ। ਔਰ ਦੂਜੇ ਪਾਸੇ ਇਹਨਾਂ ਨੇ ਜਾਣ ਬੁੱਝ ਕੇ ਜਿਹੜੀ ਅੱਜ ਸ਼ਰਾਰਤ ਕੀਤੀ ਗਈ ਹੈ, ਜਿਹੜਾ ਵੀ ਇਹਦੇ ਮਗਰ ਕੋਈ ਵੀ ਜਿਹਦੀ ਵੀ ਇਹ ਸਾਜ਼ਿਸ਼ ਹੋਊਗੀ, ਕੋਈ ਵੀ ਬਖਸ਼ਿਆ ਨਹੀਂ ਜਾਊਗਾ, ਕਿਸੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਊਗਾ। ਐਫ ਆਰ ਆਈ ਨੰਬਰ ਇੱਕ ਸੌ ਉਣਹੱਤਰ ਇੱਕ ਸੌ ਉਣਹੱਤਰ ਐਫ ਆਰ ਆਈ ਨੰਬਰ ਦੇਤੀ ਹੈ ਔਰ ਦੋ ਜਾਂ ਤਿੰਨ ਘੰਟੇ ਚ ਆਨਲਾਈਨ ਪੈ ਜਾਣਾ ਸਾਰਾ ਕੁਝ।
ਜੀ।
ਔਰ ਜੇ ਇਹਨਾਂ ਨੇ ਜਿਹੜਾ ਇਹ ਬੰਦਾ ਫੜਿਆ ਵਾ, ਮੈਨੂੰ ਪਤਾ ਨਹੀਂ ਕੌਣ ਹੈ, ਮੈਨੂੰ ਲੱਗਦਾ ਜਲੰਧਰ ਦਾ ਨਹੀਂ ਹੈ, ਵੀ ਜਲੰਧਰ ਦਾ ਹੈਗਾ।
ਸ਼ੈਰੀ ਜੀ, ਇੱਕ ਬੰਦੇ ਦਾ ਨਾਮ ਲਿਆ ਗਿਆ ਸੀਗਾ।
ਇੱਕ ਇੱਕ ਮਿੰਟ, ਇੱਕ ਮਿੰਟ, ਜਿਹਦਾ ਵੀ ਨਾਂ ਲਿੱਤਾ ਗਿਆ ਹੈ, ਜੇ ਉਹ ਸਵੇਰ ਤੱਕ ਅਫਸਰਾਂ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਫਿਰ ਸ਼ਾਇਦ ਆਪਾਂ ਨੂੰ ਸ਼ਹੀਦੀ ਦਿਹਾੜੇ ਤੋਂ ਬਾਅਦ ਸ਼ਹਿਰ ਸ਼ਹਿਰ
ਸ਼ਰੀ, ਤੁਹਾਨੂੰ ਲੱਗਦਾ ਹੈ ਇਸ ਬੰਦੇ
ਸ਼ਹੀਦੀ ਸ਼ਹੀਦੀ ਦਿਹਾੜੇ ਤੋਂ ਬਾਅਦ ਅਸੀਂ ਫਿਰ ਆਪਣੀ ਕਾਰਵਾਈ ਕਰਾਂਗੇ, ਕਿਉਂਕਿ ਸ਼ਹੀਦੀ ਦਿਹਾੜੇ ਚੱਲਦੇ ਪਏ। ਅਸੀਂ ਵੀ ਚਾਹੁੰਦੇ ਕਿ ਇੱਕ ਵਪਾਰਕ ਦਿਨ, ਸ਼ਹਿਰ ਦੇ ਸੀਜ਼ਨ ਦੇ ਦਿਨ, ਲੋਕਾਂ ਕਿਸੇ ਵਪਾਰੀ ਵਰਗ ਨੂੰ ਵੀ ਤੰਗ ਨਹੀਂ ਕਰਨਾ ਚਾਹਣਾ। ਅਸੀਂ ਚਾਹੁੰਦੇ ਵੀ ਕੋਈ ਵੀ ਤੰਗ ਨਾ ਹੋਵੇ, ਪਰ ਜੇ ਇੱਥੇ ਸਾਡੇ ਨਾਲ ਧੱਕਾ ਹੋਊਗਾ ਉੱਥੇ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਸ਼ਰੀ, ਤੁਹਾਨੂੰ ਲੱਗਦਾ ਕਿ ਇਹਨਾਂ ਦੇ ਪਿੱਛੇ ਕੁਝ ਜਿਹੜੇ
ਸ਼ੈਰੀ ਜੀ, ਗੱਲ ਇਹ ਵੀ ਸਾਹਮਣੇ ਪਤਾ ਲੱਗ ਰਹੀ ਹੈ ਕਿ ਇਹਦੇ ਨਾਲ
ਹਾਂਜੀ ਹਾਂਜੀ ਸਾਜ਼ਿਸ਼ ਦੱਸੋ ਤੁਸੀਂ ਮੈਨੂੰ ਗੱਲ ਦਾ ਜਵਾਬ ਦਿਓ।
ਸ਼ਰਾਰਤੀ ਅਨਸਰ ਨੇ, ਇਹਨਾਂ ਦੇ ਮਗਰ ਹੱਥ ਹੈ ਕਿਸੇ ਦਾ?
ਇੱਕ ਹਿਮਾਚਲੀ ਬੰਦਾ ਵਾ ਜਿਹੜਾ ਵੀ ਆ ਇੱਥੇ ਰਹਿੰਦਾ ਜਲੰਧਰ, ਇਹਨੂੰ ਕੀ ਪਤਾ ਵਾ ਕਿ ਇਹ ਬੋਰਡ ਕਿਹਦੇ ਆ, ਕਿਹਦੇ ਨਹੀਂ। ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਗਿਆ? ਬੋਰਡ ਕਿਉਂ ਲਾਏ ਗਏ? ਇਹ ਜਾਣ ਬੁੱਝ ਕੇ ਸ਼ਰਾਰਤ ਹੋਈ ਆ।
ਤੇ ਠੇਕੇਦਾਰ ਇੱਕ ਸਾਹਮਣੇ ਆ ਰਿਹਾ, ਉਹ ਕੌਣ ਹੈ ਤੇ ਨਾਮ ਵੀ ਦੱਸਿਆ ਜਾ ਰਿਹਾ?
ਦੇਖੋ ਜੀ, ਜਿਹੜਾ ਵੀ ਠੇਕੇਦਾਰ ਆ, ਉਹਨੇ ਨਾਮ ਦਿੱਤਾ, ਅਫਸਰ ਸਾਹਿਬਾਨਾਂ ਦੀ ਨੌਲੇਜ ਆ ਉਹ। ਜਿਹੜਾ ਵੀ ਸ਼ਰਾਰਤੀ ਅਨਸਰ ਹੋਊਗਾ, ਚਾਹੇ ਕੋਈ ਵੀ ਹੋਵੇ ਔਰ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੋਵੇ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ। ਹਰ ਜਾਂ ਥਾਂ ਜਾਈਦਾ, ਹਰੇਕ ਸਾਰਾ ਸਾਡਾ ਪਰਿਵਾਰ ਆ ਔਰ ਸਾਰੇ ਸਾਡੇ ਨਾਲ ਇਸ ਟਾਈਮ ਖੜੇ ਵੀ ਆ। ਹਰ ਭਾਈਚਾਰਾ ਸਾਡੇ ਨਾਲ ਖੜਾ, ਪਰ ਜਿੰਨੇ ਵੀ ਇਹ ਸ਼ਰਾਰਤ ਕੀਤੀ ਜਾਂ ਜਿੰਨੇ ਕਰਵਾਈ, ਉਹ ਬਖਸ਼ਿਆ ਨਹੀਂ ਜਾਊਗਾ।
ਸ਼ਹਿਰੀ ਜੀ, ਹਰ ਵਾਰੀ Nagar Kirtan ਦੇ ਸਮੇਂ ਇਦਾਂ ਦੀ ਬੋਰਡ ਦੀ ਬੇਅਦਬੀ ਕਿਉਂ ਆਉਂਦਾ?
ਮੈਂ ਤੁਹਾਨੂੰ ਪਹਿਲੇ ਵੀ ਇਹ ਬੇਨਤੀ ਕੀਤੀ ਕਿ ਜਿ- ਜਾਣ ਬੁੱਝ ਕੇ ਸ਼ਰਾਰਤ ਕਰਾਈ ਜਾਂਦੀ ਆ ਵੀ ਇਹੀ ਕਿਉਂ ਟਾਰਗੇਟ ਕੀਤਾ ਜਾਂਦਾ?
ਇਹਦੇ ਮੇਨ ਮਾਸਟਰਮਾਈਂਡ ਕੌਣ ਹੈ?
ਜਦੋਂ ਸਾਡੀ ਵਾਰੀ ਆਉਂਦੀ ਆ, ਉਦੋਂ ਕਹਿ ਦਿੰਦੇ ਜੀ ਯਾਰ ਇਹ ਪਾਗਲ ਆ ਜਾਂ ਇਹ ਸ਼ਰਾਬੀ ਆ।
ਵੀ।